ਪੰਜਾਬ ਸਰਕਾਰ ਦੇ ਵੱਲੋਂ ਇਹਨਾਂ ਨਸ਼ਾ ਛੁਡਾਊ ਕੇਂਦਰਾਂ ਦਾ ਕਾਲਾ ਧੰਦਾ ਬੰਦ ਕਰਵਾਇਆ ਜਾਏਗਾ, ਕਿਉਂਕਿ ਨਵੇਂ ਨਿਯਮ ਜੋ ਨੇ ਉਹ ਤਿਆਰ ਕੀਤੇ ਗਏ ਨੇ। ਸਿਹਤ ਵਿਭਾਗ ਨੇ ਨਵੇਂ ਨਿਯਮ ਤਿਆਰ ਕੀਤੇ ਨੇ। ਇਸ ਬਾਬਤ ਇੱਕ ਅਦਾਰਾ 5 ਤੋਂ ਵੱਧ ਕੇਂਦਰ ਹੁਣ ਨਹੀਂ ਚਲਾ ਸਕੇਗਾ। ਇੱਕ ਅਦਾਰੇ ਦੇ 5 ਤੋਂ ਵੱਧ ਕੇਂਦਰਾਂ ਦੇ ਲਾਇਸੈਂਸ ਹੁਣ ਰੱਦ ਕੀਤੇ ਜਾਣਗੇ ਸਰਕਾਰ ਦੇ ਵੱਲੋਂ, ਕਿਉਂਕਿ ਹੁਣ ਨਵੇਂ ਰੂਲਸ ਤਿਆਰ ਕਰ ਲਏ ਗਏ ਨੇ। ਨਵੇਂ ਨਿਯਮਾਂ ਦੇ ਤਹਿਤ ਕਾਨੂੰਨੀ ਪੱਖ ਤੇ ਕਾਰਵਾਈ ਕੀਤੀ ਜਾਏਗੀ, ਜਾਂਚ ਕੀਤੀ ਜਾਏਗੀ। ਤਾਂ ਸਿਹਤ ਵਿਭਾਗ ਦੇ ਵੱਲੋਂ ਵੀ ਹੁਣ ਅਜਿਹੇ ਨਿਯਮ ਬਣਾਏ ਜਾ ਰਹੇ ਹਨ ਜਿਨ੍ਹਾਂ ਤਹਿਤ ਕੋਈ ਵੀ ਵਿਅਕਤੀ ਜਾਂ ਅਦਾਰਾ 5 ਤੋਂ ਵੱਧ ਨਸ਼ਾ ਛੁਡਾਊ ਕੇਂਦਰਾਂ ਦੀ ਮਾਲਕੀ ਨਹੀਂ ਰੱਖ ਸਕੇਗਾ ਜਾਂ ਕੇਂਦਰਾਂ ਦਾ ਸੰਚਾਲਨ ਨਹੀਂ ਕਰ ਸਕੇਗਾ। ਕਿਸ ਤਰੀਕੇ ਨਾਲ ਯੁੱਧ ਨਸ਼ਿਆਂ ਵਿਰੁੱਧ ਤਹਿਤ ਪੰਜਾਬ ਸਰਕਾਰ ਦੀ ਜੋ ਕਾਰਵਾਈ ਹੈ, ਐਕਸ਼ਨ ਹੈ, ਲਗਾਤਾਰ ਜਾਰੀ ਹੈ। 1 ਮਾਰਚ ਤੋਂ ਅਪੋਰਾ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ। ਹੁਣ ਤੱਕ ਕਈ ਕਾਰਵਾਈਆਂ ਕੀਤੀਆਂ ਜਾ ਚੁੱਕੀਆਂ ਨੇ, ਬੈਕ ਟੂ ਬੈਕ ਵੱਡੇ ਡਿਸੀਜਨਸ ਇਸ ਬਾਬਤ ਲਏ ਗਏ ਨੇ। ਪਰ ਹੁਣ ਸਿਹਤ ਵਿਭਾਗ ਨੇ ਨਵੇਂ ਨਿਯਮ ਤਿਆਰ ਕੀਤੇ ਨੇ। ਇੱਕ ਅਦਾਰਾ, ਇੱਕ ਵਿਭਾਗ 5 ਤੋਂ ਵੱਧ ਕੇਂਦਰ ਨਹੀਂ ਚਲਾ ਸਕੇਗਾ। ਇੱਕ ਅਦਾਰੇ ਦੇ 5 ਤੋਂ ਵੱਧ ਕੇਂਦਰਾਂ ਦੇ ਲਾਇਸੈਂਸ ਹੁਣ ਰੱਦ ਕੀਤੇ ਜਾਣਗੇ, ਕਿਉਂਕਿ ਪੰਜਾਬ ਸਰਕਾਰ ਹੁਣ ਨਸ਼ਾ ਛੁਡਾਊ ਕੇਂਦਰਾਂ ਦਾ ਕਾਲਾ ਧੰਦਾ ਬੰਦ ਕਰਨਾ ਚਾਹੁੰਦੀ ਹੈ। ਇਹਨਾਂ ਚੋਂ ਕਈ ਕੇਂਦਰਾਂ ਨੂੰ ਅਸਿੱਧੇ ਤੌਰ ਤੇ ਰਸੂਖਦਾਰ ਲੋਕ ਵੀ ਚਲਾਉਂਦੇ ਸਨ। ਸਿਹਤ ਵਿਭਾਗ ਹੁਣ ਇਸ ਸੰਬੰਧੀ ਨਵੇਂ ਨਿਯਮ ਤਿਆਰ ਕਰ ਰਹੀ ਹੈ। ਪੰਜਾਬ ਵਿੱਚ ਇੱਕ ਇੱਕ ਵਿਅਕਤੀ ਜਾਂ ਨਿੱਜੀ ਸੰਸਥਾ ਕਈ ਕਈ ਨਸ਼ਾ ਛੁਡਾਊ ਕੇਂਦਰ ਚਲਾ ਰਹੀ ਹੈ, ਜਿਨ੍ਹਾਂ ਵੱਲੋਂ ਕਾਲੀ ਕਮਾਈ ਕੀਤੀ ਜਾ ਰਹੀ ਹੈ। ਵਿਜੀਲੈਂਸ ਬਿਊਰੋ ਨੇ ਸੁਝਾਅ ਦਿੱਤਾ ਸੀ ਕਿ ਨਸ਼ਾ ਛੁਡਾਊ ਕੇਂਦਰਾਂ ਨੂੰ ਚਲਾਉਣ ਸੰਬੰਧੀ ਸ਼ਰਤਾਂ ਦੀ ਜਾਂਚ ਕਰਨੀ ਚਾਹੀਦੀ ਹੈ ਤੇ ਇਹ ਵੀ ਸੁਝਾਅ ਦਿੱਤਾ ਗਿਆ ਸੀ ਕਿ ਨਿਰਪੱਖ ਕੀਤੀ ਜਾਏ ਜੋ ਟੈਂਡਰਾਂ ਦੀ ਪ੍ਰਕਿਰਿਆ ਹੁੰਦੀ ਹੈ, ਲਾਇਸੈਂਸ ਦੇਣ ਤੱਕ ਦੀ ਪ੍ਰਣਾਲੀ ਨੂੰ ਪਾਰਦਰਸ਼ੀ ਬਣਾਇਆ ਜਾਏ ਤੇ ਇਹ ਵੀ ਹੁਕਮ ਜਾਰੀ ਕੀਤੇ ਗਏ ਸੀ ਜੇ ਗੋਲੀਆਂ ਦੀ ਗੈਰ ਕਾਨੂੰਨੀ ਵਿਕਰੀ ਹੁੰਦੀ ਹੈ ਤੇ ਉਸ ਦਾ ਵੀ ਪਰਦਾਫਾਸ਼ ਕੀਤਾ ਗਿਆ ਸੀ। ਹਾਲ ਫਿਲਹਾਲ ਤੇ ਸਿਹਤ ਵਿਭਾਗ ਦੇ ਵੱਲੋਂ ਹੁਣ ਨਵੀਂ ਪਹਿਲਕਦਮੀ ਕੀਤੀ ਗਈ ਹੈ, ਜਿਸ ਮੁਤਾਬਿਕ ਅਜਿਹੇ ਨਿਯਮ ਬਣਾਏ ਜਾ ਰਹੇ ਨੇ ਜਿਨ੍ਹਾਂ ਦੇ ਤਹਿਤ ਕੋਈ ਵੀ ਵਿਅਕਤੀ ਜਾਂ ਅਦਾਰਾ 5 ਤੋਂ ਵੱਧ ਨਸ਼ਾ ਛੁਡਾਊ ਕੇਂਦਰਾਂ ਦੀ ਮਾਲਕੀ ਨਹੀਂ ਰੱਖ ਸਕੇਗਾ ਜਾਂ ਕੇਂਦਰਾਂ ਦਾ ਸੰਚਾਲਨ ਨਹੀਂ ਕਰ ਸਕੇਗਾ। ਸਿਹਤ ਮਹਿਕਮੇ ਦੇ ਨਿਯਮ ਤਿਆਰ ਕਰ ਲਏ ਹਨ ਅਤੇ ਹੁਣ ਇਹਨਾਂ ਨੂੰ ਕਾਨੂੰਨੀ ਪੱਖ ਤੋਂ ਜਾਂਚਿਆ ਜਾ ਰਿਹਾ ਹੈ। ਨਸ਼ਾ ਛੁਡਾਊ ਕੇਂਦਰਾਂ ਨੂੰ 3 ਵਰ੍ਹਿਆਂ ਦੇ ਲਈ ਲਾਇਸੈਂਸ ਦਿੱਤਾ ਜਾਂਦਾ ਹੈ ਤੇ ਜਦੋਂ ਹੁਣ ਲਾਇਸੈਂਸ ਦਾ ਨਵੀਨੀਕਰਨ ਹੋਵੇਗਾ ਤਾਂ ਉਦੋਂ 5 ਤੋਂ ਵੱਧ ਨਸ਼ਾ ਛੁਡਾਊ ਕੇਂਦਰ ਚਲਾਉਣ ਵਾਲੇ ਲਾਇਸੈਂਸ ਰੱਦ ਕੀਤੇ ਜਾਣਗੇ, ਖਤਮ ਕੀਤੇ ਜਾਣਗੇ। ਪੰਜਾਬ ਸਰਕਾਰ ਦੇ ਹੱਥ ਸੁਰਾਗ ਲੱਗੇ ਹਨ ਕਿ ਵੱਧ ਕੇਂਦਰਾਂ ਦੀ ਮਾਲਕੀ ਵਾਲੇ ਵਿਅਕਤੀ ਜਾਂ ਅਦਾਰੇ ਇਹਨਾਂ ਨਸ਼ਾ ਛੁਡਾਊ ਕੇਂਦਰਾਂ ਤੋਂ ਗਲਤ ਢੰਗ ਦੇ ਨਾਲ ਕਾਲੀ ਕਮਾਈ ਕਰਦੇ ਹਨ। ਤੇ ਪੰਜਾਬ ਵਿੱਚ ਇਸ ਵੇਲੇ 177 ਪ੍ਰਾਈਵੇਟ ਨਸ਼ਾ ਛੁਡਾਊ ਕੇਂਦਰ ਹਨ ਅਤੇ ਇਹਨਾਂ ਚੋਂ 117 ਕੇਂਦਰਾਂ ਨੂੰ ਤਾਂ ਸਿਰਫ 10 ਸੰਸਥਾਵਾਂ ਵੀ ਚਲਾ ਰਹੇ ਹਨ, ਜੋ ਅਜਿਹੀਆਂ ਸੰਸਥਾਵਾਂ ਹਨ ਜੋ ਕਿ 20-20 ਕੇਂਦਰ ਵੀ ਚਲਾ ਰਹੀਆਂ ਹਨ, ਯਾਨੀ ਕਿ ਕਾਲਾ ਧੰਦਾ ਕੀਤਾ ਜਾ ਰਿਹਾ ਹੈ। ਇਹਨਾਂ ਸੰਸਥਾਵਾਂ ਵਿੱਚ ਰਸੂਖਵਾਨਾਂ ਦਾ ਦਾਖਲਾ ਵੀ ਹੈ ਤੇ ਬਹੁਤੀਆਂ ਸੰਸਥਾਵਾਂ ਵਿੱਚ ਸਿਹਤ ਵਿਭਾਗ ਦੇ ਨਾਲ ਸਿੱਧੇ ਜਾਂ ਅਸਿੱਧੇ ਤੌਰ ਤੇ ਜੁੜੇ ਵਿਅਕਤੀ ਵੀ ਸ਼ਾਮਲ ਹੁੰਦੇ ਹਨ। ਤੇ ਹੁਣ ਇਸ ਪੂਰੇ ਮੁੱਦੇ ਨੂੰ ਲੈ ਕੇ ਨਵੇਂ ਸਿਹਤ ਵਿਭਾਗ ਦੇ ਵੱਲੋਂ ਜੋ ਰੂਲਸ ਨੇ ਉਹ ਤਿਆਰ ਕੀਤੇ ਗਏ ਨੇ। ਤੇ ਮੇਰੇ ਨਾਲ ਮੇਰੇ ਸਹਿਯੋਗੀ ਮਨਦੀਪ ਲਾਈਵ ਜੁੜੇ ਹੋਏ ਨੇ। ਮਨਦੀਪ, ਨਵੇਂ ਰੂਲਸ ਜੋ ਤਿਆਰ ਕੀਤੇ ਗਏ ਨੇ ਨਸ਼ੇ ਨੂੰ ਲੈ ਕੇ, ਨਸ਼ੇ ਦੀ ਰੋਕਥਾਮ ਦੇ ਲਈ ਕਿਸ ਤਰੀਕੇ ਨਾਲ ਇਹ ਕਾਰਗਰ ਸਾਬਿਤ ਹੋਣਗੇ? ਨਾਲੇ ਜਿਨ੍ਹਾਂ ਰਸੂਖਦਾਰਾਂ ਦੇ ਵੱਲੋਂ ਜਾਂ ਕਿਨੇ ਅਦਾਰਿਆਂ ਦੇ ਵੱਲੋਂ ਜਾਂ ਇੱਕ ਵਿਅਕਤੀ ਵਿਸ਼ੇਸ਼ ਦੇ ਵੱਲੋਂ 5 ਤੋਂ ਜ਼ਿਆਦਾ ਜੋ ਰਿਹੈਬਿਲਿਟੇਸ਼ਨ ਸੈਂਟਰ ਚਲਾਏ ਜਾਂਦੇ ਸੀ, ਉਹਨਾਂ ਦੇ ਵੱਲੋਂ ਕਾਲੀ ਕਮਾਈ ਕੀਤੀ ਜਾਂਦੀ ਸੀ, ਉਸ ਤੇ ਇੱਕ ਰੋਕਥਾਮ ਲੱਗੇਗੀ।
ਬਿਲਕੁਲ ਸਰਬਜੋਤ, ਪੰਜਾਬ ਸਰਕਾਰ ਦਾ ਤੇ ਸਿਹਤ ਵਿਭਾਗ ਦਾ ਇੱਕ ਆਪਣੇ ਆਪ 'ਚ ਵੱਡਾ ਕਦਮ ਨਸ਼ੇ ਤੇ ਰੋਕਥਾਮ ਨੂੰ ਲੈ ਕੇ ਪਾਇਆ ਜਾ ਸਕਦਾ ਹੈ, ਕਿਉਂਕਿ ਪੰਜਾਬ ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਹੈ ਤੇ ਉਸ ਦਾ ਸਭ ਤੋਂ ਵੱਡਾ ਮੁੱਦਾ ਸੀ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ, ਔਰ ਨਸ਼ਾ ਖਤਮ ਦੇ ਕਰਨ ਦੇ ਲਈ ਸਭ ਤੋਂ ਵੱਡੇ ਜਿਹੜੇ ਕਾਰਗਰ ਸਿੱਧ ਹੋ ਸਕਦੇ ਸੀ ਉਹ ਨਸ਼ਾ ਛੁਡਾਊ ਕੇਂਦਰ ਸੀਗੇ, ਜਿਨ੍ਹਾਂ ਦੇ ਵਿੱਚ ਇਹਨਾਂ ਮਰੀਜ਼ਾਂ ਦਾ ਇਲਾਜ ਹੋ ਸਕਦਾ ਸੀ, ਇਲਾਜ ਹੋਣ ਤੋਂ ਬਾਅਦ ਉਹ ਨਸ਼ਾ ਛੱਡ ਸਕਦੇ ਸੀ। ਔਰ ਇਸ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਕਿਤੇ ਨਾ ਕਿਤੇ ਕਾਲੀ ਤੇ ਮੋਟੀ ਕਮਾਈ ਕੀਤੀ ਜਾ ਰਹੀ ਸੀ, ਔਰ ਜਿਹੜਾ ਪੰਜਾਬ ਸਰਕਾਰ ਉਹ ਲਗਾਤਾਰ ਇਸ ਕਾਲੀ ਕਮਾਈ ਨੂੰ ਰੋਕਣ ਦੇ ਲਈ ਤੇ ਨਸ਼ੇ ਦੇ ਖਾਤਮੇ ਦੇ ਲਈ ਰੋਕਣ ਦੇ ਲਈ ਲੱਗੀ ਹੋਈ ਸੀ। ਹੁਣ ਹੋਰ ਜੇ ਗੱਲ ਜ਼ਿਲ੍ਹਾ ਫਿਰੋਜ਼ਪੁਰ ਦੀ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਕਰੀਬ ਜਿਹੜੇ ਹੈ ਇੱਕ ਹੀ ਨਸ਼ਾ ਛੁਡਾਊ ਕੇਂਦਰ ਹੈ ਔਰ 19 ਓਟ ਸੈਂਟਰ ਹੈ, ਜਿੱਥੇ ਕਰੀਬ 4.5 ਲੱਖ ਗੋਲੀਆਂ ਜਿਹੜੀਆਂ ਹੈ ਨਸ਼ਾ ਛੁਡਾਊ ਕੇਂਦਰਾਂ ਦੇ ਉੱਪਰ ਦਿੱਤੀਆਂ ਜਾਂਦੀਆਂ। ਔਰ ਪਿਛਲੇ ਦਿਨੀ ਜਿਹੜੇ ਸਿਹਤ ਮੰਤਰੀ ਨੇ ਪੰਜਾਬ ਦੇ, ਉਹਨਾਂ ਨੇ ਦੱਸਿਆ ਕਿ 10 ਲੱਖ ਤੋਂ ਉੱਤੇ ਜਿਹੜੇ ਮਰੀਜ਼ ਨੇ ਉਹ ਪੰਜਾਬ ਦੇ ਜਿਹੜੇ ਪੋਰਟਲ ਹੈ ਉਸ ਦੇ ਉੱਪਰ ਰਜਿਸਟਰ ਹੈ। ਔਰ ਇਸ ਨਸ਼ਾ ਛੁਡਾਊ ਕੇਂਦਰਾਂ ਦੇ ਉੱਪਰ ਕਾਲੀ ਕਮਾਈ ਜਿਹੜੀ ਕੀਤੀ ਜਾ ਰਹੀ ਸੀ ਕਈ ਜਿਹੜੇ ਨਸ਼ਾ ਛੁਡਾਊ ਮਾਲਕਾਂ ਵੱਲੋਂ, ਔਰ ਦੱਸਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ 170 ਦੇ 77 ਦੇ ਕਰੀਬ ਨਸ਼ਾ ਛੁਡਾਊ ਕੇਂਦਰ ਨੇ, ਔਰ ਉਹਨਾਂ ਨੂੰ 10 ਸੰਸਥਾਵਾਂ ਇਹੋ ਹੈ ਕਿ ਜਿਹੜੀਆਂ 117 ਨਸ਼ਾ ਛੁਡਾਊ ਕੇਂਦਰ ਜਿਹੜੇ ਹੈ ਉਹ 10 ਸੰਸਥਾਵਾਂ ਹੀ ਚਲਾ ਰਹੀਆਂ ਸੀ, ਔਰ ਉਸ ਸੰਸਥਾਵਾਂ ਦੇ ਉੱਪਰ ਵੱਡੇ ਜਿਹੜਾ ਘਪਲਾਖੋਰੀ ਹੋ ਰਹੀ ਸੀ, ਨਸ਼ੇ ਨੂੰ ਜਿਹੜੀਆਂ ਗੋਲੀਆਂ ਵੇਚੀਆਂ ਜਾਂਦੀਆਂ ਸੀ ਉਹ ਕਾਲਾਬਾਜ਼ਾਰੀ ਹੁੰਦੀ ਸੀ। ਉਸ ਨੂੰ ਲੈ ਕੇ ਪੰਜਾਬ ਸਰਕਾਰ ਨੇ ਇੱਕ ਵੱਡਾ ਕਦਮ ਚੁੱਕਿਆ ਕਿ ਵਿਜੀਲੈਂਸ ਨੂੰ ਇਨਵੋਲਵ ਕੀਤਾ, ਔਰ ਵਿਜੀਲੈਂਸ ਨੇ ਇਸ ਨਸ਼ਾ ਛੁਡਾਊ ਕੇਂਦਰਾਂ ਦੇ ਉੱਪਰ ਕਾਰਵਾਈ ਕਰਦਿਆਂ ਹੋਇਆਂ ਇੱਕ ਨਸ਼ਾ ਛੁਡਾਊ ਮਾਲਕ ਦੇ ਉੱਪਰ ਉਹਨੂੰ ਗ੍ਰਿਫਤਾਰ ਕੀਤਾ, ਔਰ ਉਸ ਦੇ 20 ਤੋਂ ਜ਼ਿਆਦਾ ਜਿਹੜੇ ਨਸ਼ਾ ਛੁਡਾਊ ਕੇਂਦਰ ਸੀ ਪੰਜਾਬ ਦੇ ਵਿੱਚ ਉਸ ਨੂੰ ਬੰਦ ਕਰ ਦਿੱਤਾ ਗਿਆ। ਔਰ ਹੁਣ ਜਿਹੜਾ ਨਵੀਂ SOP ਲਿਆਂਦੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ ਕਿ ਤਾਂ ਜੋ ਜਿਹੜਾ ਨਸ਼ੇ ਦੀ ਇਹ ਗੋਲੀ ਖਾਂਦਾ, ਜਿਹੜਾ ਨਸ਼ੇ ਦਾ ਮਰੀਜ਼ ਹੈ, ਉਸ ਨੂੰ ਗੋਲੀ ਜਿਹੜੀ ਹੈ ਸਹੀ ਮਿਲ ਸਕੇ ਔਰ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਇਹਨਾਂ ਮਰੀਜ਼ਾਂ ਦਾ ਇਲਾਜ ਹੋ ਸਕੇ। ਔਰ ਮੈਂ ਤੁਹਾਨੂੰ ਸਰਬਜੋਤ ਇੱਥੇ ਵੀ ਦੱਸਣਾ ਚਾਹੂੰਗਾ ਕਿ ਜਦੋਂ ਨਸ਼ਾ ਛੁਡਾਊ ਕੇਂਦਰ ਦਾ ਲਾਇਸੈਂਸ ਦਿੱਤਾ ਜਾਂਦਾ ਹੈ ਤੇ ਮਹਿਜ਼ 1000 ਰੁਪਏ ਦੇ ਵਿੱਚ ਇਹ ਲਾਇਸੈਂਸ ਪੰਜਾਬ ਸਰਕਾਰ ਵੱਲੋਂ ਜਾਰੀ ਕੀਤਾ ਜਾਂਦਾ, ਤਾਂ ਉਹਦੇ ਤੇ ਇਹ ਵੀ ਸ਼ਰਤਾਂ ਹੁੰਦੀਆਂ ਨੇ ਕਿ ਇਸ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਇੱਕ MD specialist ਜਿਹੜਾ ਮਨੋ ਸਾਈਕਾਇਟ੍ਰਿਸਟ ਜਿਹੜਾ ਡਾਕਟਰ ਹੈ ਉਹ ਹੋਏਗਾ, ਉਸ ਦੇ ਨਾਲ ਇੱਕ ਦੋ ਕਾਉਂਸਲਰ ਹੋਣਗੇ ਔਰ ਉਸ ਦੇ ਨਾਲ ਨਾਲ ਜਿਹੜਾ ਨਰਸਿੰਗ ਸਟਾਫ ਹੋਏਗਾ, ਜਿਹੜੇ ਉਸ ਨੂੰ ਚੈੱਕ ਕਰਨ, ਜਾਂਚ ਕਰਨ ਵਾਸਤੇ, ਉਸ ਦੇ ਨਾਲ ਹੋਰ ਸਟਾਫ ਨੂੰ 10 ਤੋਂ ਕਰੀਬ ਜਿਹੜੇ ਸਟਾਫ ਵੀ ਜਿਹੜੇ ਤਾਇਨਾਤ ਕੀਤੇ ਗਏ। ਔਰ 10 ਬੈੱਡ ਦਾ ਇਹ ਹਸਪਤਾਲ ਹੁੰਦਾ ਹੈ, ਜਿੱਥੇ ਮਰੀਜ਼ਾਂ ਨੂੰ ਦਾਖਲ ਕਰਕੇ ਉਹਨਾਂ ਦਾ ਇਲਾਜ ਕਰਨ ਦਾ ਵੀ ਇੱਕ ਪ੍ਰਾਵਧਾਨ ਹੈ। ਪਰ ਕਿਤੇ ਨਾ ਕਿਤੇ ਇਹ ਨਸ਼ਾ ਛੁਡਾਊ ਕੇਂਦਰ ਜਿਹੜੇ ਹੈ ਉਹ ਮਰੀਜ਼ਾਂ ਨੂੰ ਦਾਖਲ ਨਹੀਂ ਕਰਦੇ ਔਰ ਸਿੱਧੀ ਜਿਹੜੀ ਗੋਲੀ ਵੇਚਦੀ ਹੈ ਬਰੂਪਿਨ ਨੋਰਫਿਨ, ਉਹ ਗੋਲੀ ਵੇਚ ਕੇ ਲੱਖਾਂ ਕਰੋੜਾਂ ਰੁਪਏ ਜਿਹੜੇ ਹੈ ਉਸ ਦਾ ਕਾਰੋਬਾਰ ਕਰਦੇ ਸੀ। ਔਰ ਪੰਜਾਬ ਦੀ ਜੇ ਗੱਲ ਕਰੀਏ ਤੇ ਇਕੱਲੇ ਪੰਜਾਬ ਵਿੱਚ 90 ਤੋਂ 91 ਲੱਖ ਜਿਹੜੀਆਂ ਬੂਪਿਨ ਨੋਰਫਿਨ ਦੀਆਂ ਗੋਲੀਆਂ ਨੇ, ਉਹ ਪੰਜਾਬ ਸਰਕਾਰ ਓਟ ਸੈਂਟਰਾਂ ਤੇ ਨਸ਼ਾ ਛੁਡਾਊ ਜਿਹੜੇ ਸਰਕਾਰੀ ਸੈਂਟਰਾਂ ਦੇ ਉੱਪਰ ਮੁਹੱਈਆ ਕਰਾਂਦੀ ਹੈ, ਜੋ ਸਿੱਧੇ ਸਿੱਧੇ ਵਿੱਚ। ਔਰ ਇਸ ਦੇ ਨਾਲ ਜਿਹੜੇ 177 ਨਸ਼ਾ ਛੁਡਾਊ ਕੇਂਦਰ ਨੇ, ਉਹਨਾਂ ਦੇ ਵਿੱਚ ਕਰੀਬ ਸੈਂਕੜੇ 100 ਕਰੋੜਾਂ ਦਾ ਜਿਹੜਾ ਕਾਰੋਬਾਰ ਹੈ ਉਹ ਹਰ ਮਹੀਨੇ ਦੇ ਵਿੱਚ ਹੁੰਦਾ ਹੈ।
ਮਨਦੀਪ, ਤੁਹਾਡੇ ਤੋਂ ਥੋੜਾ ਜਿਹਾ ਸਮਝਣਾ ਚਾਹਾਂਗੇ ਆ ਪੂਰਾ ਪ੍ਰੋਸੈਸ ਕਿਸ ਤਰੀਕੇ ਨਾਲ ਚੱਲਦਾ ਹੈ। ਟੈਂਡਰ ਜਾਰੀ ਕੀਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਲਾਇਸੈਂਸ ਦੇਣ ਤੱਕ ਦਾ ਪੂਰਾ ਜੋ ਪ੍ਰੋਸੈਸ ਹੈ, ਉਸ ਨੂੰ ਹੁਣ ਟਰਾਂਸਪੇਰੈਂਟ ਬਣਾਉਣ ਵੱਲ ਧਿਆਨ ਦਿੱਤਾ ਜਾ ਰਿਹਾ ਹੈ।
ਆ ਬਿਲਕੁਲ, ਜਦੋਂ ਦੀ ਵਿਜੀਲੈਂਸ ਇਸ ਮਾਮਲੇ ਦੇ ਵਿੱਚ ਦਖਲ ਦੇ ਰਹੀ ਹੈ ਔਰ ਵਿਜੀਲੈਂਸ ਨੇ ਇਸ ਤਹਿਕੀਕਾਤ ਕੀਤੀ ਹੈ ਪ੍ਰਾਈਵੇਟ ਜਿਹੜੇ ਨਸ਼ਾ ਛੁਡਾਊ ਕੇਂਦਰ ਸੈਂਟਰਾਂ ਦੇ ਵਿੱਚ ਜਾ ਕੇ, ਉੱਥੇ ਇਹ ਸਾਹਮਣੇ ਆਇਆ ਕਿ ਕੁਝ ਨਸ਼ਾ ਛੁਡਾਊ ਕੇਂਦਰ ਜਿਹੜੇ ਹੈ ਉਹਨਾਂ ਦੇ ਜਿਹੜੇ ਮਾਲਕ ਹੈ ਉਹ ਆਪਣੀ ਹੀ ਦਵਾਈ ਤਿਆਰ ਕਰਦੇ ਆ ਔਰ ਦਵਾਈ ਨੂੰ ਜਿਹੜਾ ਇਹ ਮਰੀਜ਼ਾਂ ਵਿੱਚ ਵੇਚਦੇ ਆ ਔਰ ਸੈਂਕੜੇ ਕਰੋੜਾਂ ਰੁਪਏ ਦੀ ਜਿਹੜੀ ਹੈ ਮਹੀਨੇ ਵਿੱਚ ਘਪਲੇਬਾਜ਼ੀ ਕਰਦੇ ਆ। ਔਰ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਜਦੋਂ ਆਈ ਹੈ, ਉਹਨੇ 40 ਤੋਂ ਉੱਪਰ ਨਸ਼ਾ ਛੁਡਾਊ ਕੇਂਦਰ ਜਿਹੜੇ ਪੰਜਾਬ ਦੇ ਵਿੱਚ ਬੰਦ ਕੀਤੇ ਔਰ ਕੁਝ ਨਸ਼ਾ ਸੈਂਟਰਾਂ ਦੇ ਉੱਪਰ ਸਖਤੀ ਕੀਤੀ। ਔਰ ਬਾਇਓਮੈਟ੍ਰਿਕ ਦਾ ਇੱਕ ਇਹ ਸਰਬਜੋਤ ਕਾਰਨ ਹੈ ਕਿ ਜਿਹੜਾ ਵੀ ਮਰੀਜ਼ ਦੇ ਦਵਾਈ ਖਾਂਦਾ ਹੈ ਉਸ ਦੀ ਬਾਇਓਮੈਟ੍ਰਿਕ ਹੋਏਗੀ ਔਰ ਬਾਇਓਮੈਟ੍ਰਿਕ ਹੋਣ ਤੋਂ ਬਾਅਦ ਹੀ ਉਸ ਨੂੰ ਗੋਲੀ ਮਿਲੇਗੀ ਔਰ ਕੋਈ ਦੂਜਾ ਬੰਦਾ ਉਸ ਦੇ ਨਾਂ ਤੇ ਗੋਲੀ ਨਹੀਂ ਲੈ ਸਕਦਾ। ਕਿਉਂਕਿ ਇਹ ਕਾਰੋਬਾਰ ਕਿਵੇਂ ਚੱਲਦਾ ਹੈ ਕਿ ਇੱਕ ਨਸ਼ਾ ਜਿਹੜਾ ਕਰਨ ਵਾਲਾ ਮਰੀਜ਼ ਹੈ ਉਹ ਤਾਂ ਦਵਾਈ ਲੈਣ ਦਾ ਹੱਕਦਾਰ ਹੈ, ਪਰ ਉਸ ਦੇ ਨਾਲ ਨਾਲ ਕਈ ਜਿਹੜੇ ਮਰੀਜ਼ ਇਹੋ ਜਿਹੇ ਨੇ ਜਾਂ ਕਈ ਕਾਰੋਬਾਰੀ ਨਸ਼ੇ ਦੇ ਇਹੋ ਜਿਹੇ ਨੇ ਜਿਹੜੇ ਆਪਣੇ ਤੇ ਆਪਣੇ ਸਾਥੀਆਂ ਦੇ ਆਧਾਰ ਕਾਰਡ ਦੇ ਨਾਲ ਇਹ ਰਜਿਸਟਰਡ ਕਰਵਾ ਲੈਂਦੇ ਆ ਮਰੀਜ਼ਾਂ ਨੂੰ, ਔਰ ਉਹ ਹਾਲਾਂਕਿ ਮਰੀਜ਼ ਨਹੀਂ ਹੁੰਦੇ। ਔਰ ਇਸ ਕਰਕੇ ਪੰਜਾਬ ਦਾ ਵਿੱਚ ਆંકੜਾ ਜਿਹੜਾ ਮਰੀਜ਼ਾਂ ਦਾ ਵੱਧ ਗਿਆ ਇਸ ਨਸ਼ਾ ਛੁਡਾਊ ਕੇਂਦਰਾਂ ਤੇ। ਤੇ ਇੱਕ ਮਰੀਜ਼ ਜਿਹੜਾ ਇਹ 14 ਦਿਨਾਂ ਦੇ ਵਿੱਚ 84 ਗੋਲੀਆਂ ਤੋਂ ਜ਼ਿਆਦਾ ਜਿਹੜੀਆਂ ਗੋਲੀਆਂ ਨਹੀਂ ਲੈ ਸਕਦਾ। ਤੋਂ ਇਸ ਤਰ੍ਹਾਂ ਉਹ ਜਿਹੜੀਆਂ ਗੋਲੀਆਂ ਜਿਹੜੇ ਨਸ਼ਾ ਕਰਨ ਵਾਲੇ ਨਹੀਂ ਨੇ ਔਰ ਨਸ਼ਾ ਤਸਕਰੀ ਕਰਨ ਵਾਲੇ ਲੋਕ ਨੇ, ਉਹ ਨਸ਼ੇ ਦੀਆਂ ਗੋਲੀਆਂ ਫ੍ਰੀ ਦੇ ਵਿੱਚ ਨਸ਼ਾ ਛੁਡਾਊ ਕੇਂਦਰਾਂ ਵਿੱਚੋਂ ਲੈ ਕੇ ਤੇ ਬਾਜ਼ਾਰ ਦੇ ਵਿੱਚ ਮਹਿੰਗੇ ਤੌਰ ਤੇ ਵੇਚ ਰਹੇ ਸੀ ਔਰ ਲੋਕਾਂ ਨੂੰ ਇਸ ਦੇ ਉੱਪਰ ਕਾਲਾਬਾਜ਼ਾਰੀ ਹੋ ਰਹੀ ਸੀ। ਔਰ ਇਸ ਨੂੰ ਲੈ ਕੇ ਹੁਣ ਵਿਜੀਲੈਂਸ ਵਿਭਾਗ ਨੇ ਜਿਹੜਾ ਪੰਜਾਬ ਸਰਕਾਰ ਦੇ ਨਾਲ ਮਿਲ ਕੇ ਇਹ ਫੈਸਲਾ ਕੀਤਾ ਕਿ ਇਸ ਦੇ ਵਿੱਚ ਨਵੀਂ ਐਸਓਪੀ ਜਿਹੜੀ ਜਾਰੀ ਕੀਤੀ ਜਾਏਗੀ ਔਰ ਜਾਰੀ ਕਰਕੇ ਉਸ ਦੀਆਂ ਨਵੀਆਂ ਜਿਹੜੀਆਂ ਰੂਲ ਗਾਈਡਲਾਈਨਸ ਨੇ ਉਹ ਉਹਨਾਂ ਦੀ ਪਾਲਣਾ ਕਰਨੀ ਹੋਏਗੀ, ਕਿਉਂਕਿ 1000 ਰੁਪਏ ਦੇ ਮਿਲਣ ਵਾਲਾ ਲਾਇਸੈਂਸ ਇਹਨਾਂ ਨਸ਼ਾ ਛੁਡਾਊ ਮਾਲਕਾਂ ਨੂੰ ਕਰੋੜਾਂ ਰੁਪਏ ਦੀ, ਸੈਂਕੜੇ ਕਰੋੜਾਂ ਰੁਪਏ ਦੀ ਮਹੀਨੇ ਦੀ ਕਮਾਈ ਦੇ ਰਿਹਾ ਹੈ। ਔਰ ਪੰਜਾਬ ਸਰਕਾਰ ਨੇ ਇੱਕ ਨਵਾਂ ਰੂਲ ਇਹ ਵੀ ਕੱਢਿਆ ਹੈ ਕਿ ਜਿਸ ਨਸ਼ਾ ਛੁਡਾਊ ਕੇਂਦਰ ਨੂੰ ਲਾਇਸੈਂਸ ਦਿੱਤਾ ਜਾਏਗਾ, ਉਸ ਦੇ ਉੱਪਰ ਜਿਹੜੇ 10 ਤੋਂ 20 ਬੈੱਡ ਲੱਗਣਗੇ, ਉੱਥੋਂ ਦੇ ਡਾਕਟਰ, ਉੱਥੋਂ ਦਾ ਸਟਾਫ ਜਿਹੜਾ ਮਰੀਜ਼ਾਂ ਨੂੰ ਐਡਮਿਟ ਕਰਕੇ ਉਹਨਾਂ ਦਾ ਇਲਾਜ ਵੀ ਕਰੇਗਾ। ਪਹਿਲਾਂ ਵੇਖਣ ਦੇ ਵਿੱਚ ਇਹ ਆਇਆ ਸੀ ਕਿ ਉਹ ਇਲਾਜ ਨਹੀਂ ਕਰਦੇ ਸੀ, ਸਿਰਫ ਉਹਨਾਂ ਨੂੰ ਗੋਲੀਆਂ ਦੇ ਦਿੰਦੇ ਸੀ ਔਰ ਗੋਲੀਆਂ ਖਾ ਕੇ ਉਹਨਾਂ ਨੂੰ ਕਹਿੰਦੇ ਸੀ ਤੁਸੀਂ ਆਪਣੇ ਘਰ ਰਹੋ। ਪਰ ਹੁਣ ਕਿਤੇ ਨਾ ਕਿਤੇ ਪੰਜਾਬ ਸਰਕਾਰ ਜਿਹੜੀ ਹੈ ਉਹ ਪੂਰੀ ਤਰ੍ਹਾਂ ਸਖਤ ਹੋਈ ਹੈ ਔਰ ਉਹਨਾਂ ਦਾ ਇੱਕੋ ਇੱਕ ਸਿੱਟਾ ਹੈ ਕਿ ਉਹਨਾਂ ਨੇ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਖਤਮ ਕਰਨਾ ਹੈ ਔਰ ਇਸ ਵੱਡੀ ਕਾਰਵਾਈ ਮੰਨੀ ਜਾ ਸਕਦੀ ਹੈ ਕਿ ਹੁਣ ਇਹਦੇ ਵਿੱਚ ਕਾਫੀ ਬਦਲਾਅ ਹੋਣਗੇ ਔਰ ਕਈ ਸੈਂਟਰ ਜਿਹੜੇ ਆ 10 ਤੋਂ ਜਿਹੜੇ
ਮਨਦੀਪ, ਕਿਹਾ ਜਾ ਸਕਦਾ ਹੈ ਕਿ ਨਸ਼ਿਆਂ ਦੇ ਵਿਰੁੱਧ ਇੱਕ ਹੋਰ ਵੱਡਾ ਐਕਸ਼ਨ, ਕਿਉਂਕਿ ਹੁਣ ਬਾਇਓਮੈਟ੍ਰਿਕਸ ਦੇ ਬਾਅਦ ਹੀ ਜੋ ਨਸ਼ੇ ਦੇ ਐਡਿਕਟ ਨੇ ਉਹਨਾਂ ਨੂੰ ਮੈਡੀਸਿਨ ਦਿੱਤੀ ਜਾਏਗੀ ਤੇ ਕਿਹਾ ਜਾ ਸਕਦਾ ਹੈ ਕਿ ਜੋ ਨਸ਼ਾ ਛੱਡਣਾ ਚਾਹੁੰਦੇ ਨੇ ਉਹਨਾਂ ਦੇ ਲਈ ਇਹ ਵੱਡਾ ਜੋ ਹੈ ਇੱਕ ਮਾਈਲਸਟੋਨ ਸਾਬਿਤ ਹੋਏਗਾ।
ਹਾਂ ਬਿਲਕੁਲ, ਇਹ ਬੜੀ ਲਾਭਦਾਇਕ ਜਿਹੜੀ ਹੈ, ਜਿਹੜੀ ਨਵੀਂ SOP ਆਏਗੀ, ਉਹ ਬੜੀ ਲੋਕਾਂ ਦੇ ਵਿੱਚ ਜਿਹੜੇ ਨਸ਼ੇ ਦੇ ਮਰੀਜ਼ ਨੇ ਉਹਨਾਂ ਨੂੰ ਬੜੀ ਵੱਡੀ ਰਾਹਤ ਮਿਲੇਗੀ। ਔਰ ਕਈ ਲੋਕ ਤਾਂ ਨਸ਼ਾ ਛੱਡਣਾ ਚਾਹੁੰਦੇ ਆ, ਕਿਉਂਕਿ ਜਦੋਂ ਪੰਜਾਬ ਸਰਕਾਰ ਤੇ ਪੰਜਾਬ ਦੇ ਡਾਕਟਰਾਂ ਵੱਲੋਂ ਲਗਾਤਾਰ ਕਾਉਂਸਲਿੰਗ ਕੀਤੀ ਜਾਂਦੀ ਹੈ ਮਰੀਜ਼ਾਂ ਨੂੰ ਨਸ਼ਾ ਛੱਡਣ ਵਾਸਤੇ, ਜਾਂ punjab police ਹੁਣ ਕਈ ਲੋਕਾਂ ਨੂੰ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ ਉਹਨਾਂ ਨੂੰ ਇਹਨਾਂ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਦਾਖਲ ਕਰਵਾ ਰਹੀ ਹੈ, ਤੇ ਕਿਤੇ ਨਾ ਕਿਤੇ ਇਹ ਬੜੀ ਵੱਡੀ ਲਾਭਦਾਇਕ ਸਿੱਧ ਹੋਏਗੀ ਔਰ ਘੱਟ ਪੈਸਿਆਂ ਦੇ ਵਿੱਚ ਇਲਾਜ ਮਿਲੇਗਾ, ਮਰੀਜ਼ ਜਿਹੜੇ ਹੈ ਨਸ਼ਾ ਛੱਡਣਗੇ ਔਰ ਆਪਣੀ ਪੁਰਾਣੀ ਜ਼ਿੰਦਗੀ ਦੇ ਉੱਪਰ ਵਾਪਸ ਆਣਗੇ।
ਹੂੰ ਹੂੰ
ਇਹ ਬੜਾ ਵੱਡਾ ਇੱਕ ਹੈ। ਉੱਥੇ ਮੈਂ ਸਰਬਜੋਤ ਇਹ ਦੱਸਣਾ ਚਾਹੂੰਗਾ ਕਿ 10 ਤੋਂ ਵੱਧ ਜਿਹੜੇ ਇੱਕ ਸੰਸਥਾਨ 10 ਤੋਂ ਵੱਧ ਜਿਹੜੇ ਨਸ਼ਾ ਛੁਡਾਊ ਕੇਂਦਰ ਨਹੀਂ ਚਲਾ ਪਾਏਗੀ।
ਜੀ
ਘੱਟ ਤੋਂ ਘੱਟ 5 ਸੈਂਟਰ ਜਾਂ 1-2, ਹਰ ਸੰਸਥਾ ਨੂੰ ਅਲੱਗ ਤੋਂ ਇੱਕ ਸੈਂਟਰ ਦਿੱਤਾ ਜਾਏਗਾ ਔਰ ਉਸ ਨੂੰ ਕਈ ਨਵੀਆਂ SOPs ਦਿੱਤੀਆਂ ਜਾਣਗੀਆਂ, ਉਸ ਨੂੰ ਆਨਲਾਈਨ ਰਿਕਾਰਡ ਬੋਲੇਗਾ, ਉਸ ਦੀ ਪਾਰਦਰਸ਼ਤਾ ਹੋਗੀ ਔਰ ਲੋਕਾਂ ਨੂੰ ਪਤਾ ਲੱਗੇਗਾ ਕਿ ਪੰਜਾਬ ਦੇ ਵਿੱਚ ਸਹੀ ਨਸ਼ਾ ਜਿਹੜੇ ਕਰਨ ਵਾਲੇ ਮਰੀਜ਼ ਕਿੰਨੇ ਨੇ। ਕਿਉਂਕਿ ਪਿਛਲੀ ਵਾਰ ਜਦੋਂ ਸਿਹਤ ਮੰਤਰੀ ਫਿਰੋਜ਼ਪੁਰ ਪਹੁੰਚੇ ਸੀ ਤਾਂ ਉਹਨਾਂ ਨੇ ਦੱਸਿਆ ਸੀ ਕਿ 10 ਲੱਖ ਤੋਂ ਵੱਧ ਡਾਟਾ ਹੈ ਜਿਹੜਾ ਆਨਲਾਈਨ ਰਜਿਸਟਰ ਹੈ ਮਰੀਜ਼ਾਂ ਦਾ, ਪਰ ਇਹ ਸਹੀ ਡਾਟਾ ਨਹੀਂ ਹੈ। ਮਰੀਜ਼ ਘੱਟ ਨੇ ਪਰ ਡਾਟਾ ਕਿਤੇ ਨਾ ਕਿਤੇ ਦਵਾਈ ਜਿਹੜਾ ਨਸ਼ਾ ਤਸਕਰੀ ਕਰਦੇ ਆ ਇਸ ਗੋਲੀ ਦੀ, ਉਹ ਆਪਣੇ ਜਿਹੜੇ ਆਧਾਰ ਕਾਰਡ ਆ ਇੱਥੇ ਰਜਿਸਟਰਡ ਕਰਾ ਲੈਂਦੇ ਆ, ਦਵਾਈ ਲੈ ਜਾਂਦੇ ਆ, ਉਹਨਾਂ ਨੂੰ ਵੇਚਦੇ ਆ। ਇਸ ਸਾਰੀ ਖਰੀਦੋ ਫਰੋਖਤ ਨੂੰ ਜਾਂ ਇਸ ਨਸ਼ੇ ਦੇ ਕਾਰੋਬਾਰ ਨੂੰ ਜਿਹੜਾ ਸੈਂਕੜੇ 100 ਕਰੋੜ ਇੱਕ ਮਹੀਨੇ ਦੇ ਵਿੱਚ ਕਹਿ ਸਕਦੇ ਆ 400-500 ਕਰੋੜ ਦਾ ਇਹ ਕਾਰੋਬਾਰ ਹੁੰਦਾ ਹੈ ਔਰ ਕਈ ਕਾਰੋਬਾਰੀ ਜਿਹੜੇ ਆ ਜਿਹੜੇ ਇਸ ਦੇ ਵਿੱਚ ਪੂਰੀ ਤਰ੍ਹਾਂ ਫਸ ਗਏ ਆ ਦਲਦਲ ਦੇ ਵਿੱਚ ਔਰ ਆਪਣਾ ਦਬਦਬਾ ਬਣਾ ਕੇ ਕਈ ਰਾਜਨੇਤਾ ਵਿੱਚ ਨੇ, ਕਈ ਵੱਡੇ ਅਧਿਕਾਰੀ ਵਿੱਚ ਨੇ, ਇਨਵੋਲਵ ਨੇ, ਹਿੱਸੇਦਾਰ ਨੇ ਔਰ ਉਹਨਾਂ ਦੇ ਹਿੱਸਿਆਂ ਦੇ ਉੱਪਰ ਹੀ ਇਹ ਸਾਰੇ ਨਸ਼ਾ ਛੁਡਾਊ ਕੇਂਦਰ ਪੰਜਾਬ ਦੇ ਵਿੱਚ ਜਿਹੜੇ 177 ਦੇ ਕਰੀਬ ਨੇ ਉਹ ਚੱਲ ਰਹੇ ਨੇ।
ਹੂੰ ਜੀ
ਹੁਣ ਉਹਨਾਂ ਤੇ ਕਿਤੇ ਨਾ ਕਿਤੇ punjab government ਹੈ ਉਹ ਆਪਣਾ ਸ਼ਿਕੰਜਾ ਕੱਸਣ ਨੂੰ ਜਾ ਰਹੀ ਹੈ। ਜੀ ਸਰਬਜੋਤ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਮਨਦੀਪ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਹੁਣ ਰਿਹੈਬਿਲਿਟੇਸ਼ਨ ਸੈਂਟਰਸ ਦੇ ਲਈ ਨਵੇਂ ਰੂਲਸ ਤਿਆਰ ਕੀਤੇ ਗਏ ਨੇ, ਜਲਦ ਹੀ ਇਹਨਾਂ ਨੂੰ ਲਾਗੂ ਵੀ ਕੀਤਾ ਜਾਏਗਾ, ਕਿਉਂਕਿ ਇੱਕ ਅਦਾਰਾ 5 ਤੋਂ ਵੱਧ ਕੇਂਦਰ ਹੁਣ ਇਸ ਸਕੀਮ ਦੇ ਤਹਿਤ ਨਹੀਂ ਚਲਾ ਸਕੇਗਾ। ਇੱਕ ਅਦਾਰੇ ਦੇ 5 ਤੋਂ ਵੱਧ ਕੇਂਦਰਾਂ ਦੇ ਲਾਇਸੈਂਸ ਹੁਣ ਰੱਦ ਕੀਤੇ ਜਾਣਗੇ, ਕਿਉਂਕਿ ਨਸ਼ਿਆਂ ਦੇ ਵਿਰੁੱਧ ਇੱਕ ਵੱਡਾ ਐਕਸ਼ਨ ਪੰਜਾਬ ਸਰਕਾਰ ਦੇ ਵੱਲੋਂ ਲਿਆ ਜਾ ਰਿਹਾ ਹੈ।
ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ News18 ਤੇ ਜੁੜੇ ਆ। ਡਾਕਟਰ ਸਾਹਿਬ, ਨਸ਼ਾ ਦੇ ਖਿਲਾਫ ਇੱਕ ਯੁੱਧ ਛੇੜਿਆ ਹੋਇਆ ਪੰਜਾਬ ਸਰਕਾਰ ਨੇ, ਲੇਕਿਨ ਜਿਹੜੇ ਨਸ਼ੇ ਮੁਕਤੀ,
ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ।
ਹਾਂਜੀ ਡਾਕਟਰ ਸਾਹਿਬ, ਜਿਹੜੇ ਨਸ਼ਾ ਮੁਕਤੀ ਕੇਂਦਰ ਨੇ ਉਸ ਤੇ ਕਈ ਕਈ ਲੋਕਾਂ ਨੇ ਕਬਜ਼ੇ ਕੀਤੇ ਹੋਏ ਨੇ, ਬਹੁਤ ਸਾਰੇ ਇੱਕ ਇੱਕ ਬੰਦਾ ਜਿਹੜਾ ਉਹ ਚਲਾ ਰਿਹਾ ਵਾ। ਕੋਈ ਨਵੀਂ ਪਾਲਿਸੀ ਲੈ ਕੇ ਆ ਰਹੇ ਹੋ, ਕੀ ਕੁਝ ਉਸ ਦੇ ਵਿੱਚ ਰਹੇਗਾ?
ਹਾਂਜੀ, ਇਹਦੇ ਵਿੱਚ ਮੈਂਟਲ ਹੈਲਥ ਪਾਲਿਸੀ ਵੀ ਨਵੀਂ ਹੈ ਜੀ ਔਰ ਉਹਦੇ 'ਚ SOPs ਵੀ ਨਵੇਂ ਬਣਾਏ ਆ। ਜਿਸ ਤਰ੍ਹਾਂ ਤੁਸੀਂ ਕਿਹਾ ਹੈਗਾ ਕਿ ਕੁਛ ਇੱਕ ਬੰਦੇ ਇਸ ਤਰ੍ਹਾਂ ਦੇ ਸੀਗੇ, ਕਿਸੇ ਦੇ 15, ਕਿਸੇ ਦੇ 20, 21 ਤੱਕ ਸੈਂਟਰ ਜਿਹੜੇ ਉਹ ਚੱਲਦੇ ਸੀ, ਉਹਨਾਂ ਨੇ ਕੋਈ ਪੈਸੇ ਕਮਾਉਣ ਦਾ ਔਰ ਗੋਲੀਆਂ ਵੇਚਣ ਦਾ, ਉਹਦੇ ਨਾਲ ਸਮਾਜ ਨੂੰ ਫਾਇਦਾ ਨਹੀਂ ਹੋ ਰਿਹਾ ਸੀਗਾ।
ਜੀ ਜੀ
ਉਹ ਨਸ਼ਾ ਛੁਡਾ ਨਹੀਂ ਰਹੇ ਸੀ ਕਿਸੇ ਨੂੰ ਵੀ।
ਜੀ
ਹਰ ਸੈਂਟਰ ਦੇ ਵਿੱਚ 10-10 ਬੈੱਡ ਸੀਗੇ, ਬਟ ਕਦੇ ਕੋਈ ਪੇਸ਼ੈਂਟ ਐਡਮਿਟ ਨਹੀਂ ਕਰਦੇ ਸੀ ਉਹ।
ਜੀ
ਤੇ ਉਹਨਾਂ ਦੀ ਸਾਰਿਆਂ ਦੀ ਹੁਣ ਜਿਹੜੇ ਹੈਗੇ ਆ ਉਹ ਗੌਰਮੈਂਟ ਸਕੈਨਰ ਹੈਗੇ ਆ, ਤੇ ਵੱਧ ਤੋਂ ਵੱਧ ਇੱਕ ਬੰਦਾ 5 ਸੈਂਟਰ ਖੋਲ੍ਹ ਸਕੇਗਾ ਤੇ ਇੱਕ ਡਾਕਟਰ ਜਿਹੜਾ ਹੈਗਾ ਉਹ ਵੱਧ ਤੋਂ ਵੱਧ 2 ਸੈਂਟਰਾਂ ਵਿੱਚ ਕੰਮ ਕਰ ਸਕੇਗਾ।
ਜੀ
ਇੱਕ ਹੀ ਡਾਕਟਰ ਦਾ ਨਾਂ ਸਾਰੇ ਸੈਂਟਰਾਂ 'ਤੇ ਲਿਖਾ ਦਿੰਦੇ ਸੀਗੇ, ਨਾ ਤਾਂ ਉੱਥੇ ਡਾਕਟਰ ਸੀ ਨਾ ਪ੍ਰੋਪਰ ਸਟਾਫ ਸੀ, ਸਿਰਫ ਤੇ ਸਿਰਫ ਜਿਹੜਾ ਗੋਲੀਆਂ ਵੇਚਣ ਵਾਲਾ ਧੰਦਾ ਸੀ।
ਜੀ
ਉਹਦੇ ਨਾਲ ਪੰਜਾਬ ਨੂੰ ਕੋਈ ਫਾਇਦਾ ਨਹੀਂ ਹੋ ਰਿਹਾ ਸੀ। ਹੁਣ ਅਸੀਂ ਨਵੇਂ SOPs ਆ ਜਿਹੜੇ, ਇੱਕ ਤਾਂ ਅਸੀਂ ਜਿਹੜੇ ਡਾਕਟਰ ਹੈਗੇ ਸਾਈਕੈਟ੍ਰਿਸਟ, ਜਿਹੜੀ ਸ਼ਾਰਟੇਜ ਆ ਸਾਡੇ ਕੋਲ, ਤਕਰੀਬਨ ਤਕਰੀਬਨ 60 ਦੇ ਕਰੀਬ ਸਾਡੇ ਕੋਲ ਗੌਰਮੈਂਟ ਸਰਵਿਸ ਹੈਗੇ ਆ ਔਰ ਪ੍ਰਾਈਵੇਟ ਦੇ ਵਿੱਚ 250 ਹੈਗੇ ਆ।
ਜੀ
ਤੇ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ 2 ਘੰਟੇ ਕਮਿਊਨਿਟੀ ਸਰਵਿਸ ਕਰੋਗੇ, ਇਹ ਫ੍ਰੀ ਸਰਵਿਸ ਨਹੀਂ ਹੈ। ਉਹ 1 ਘੰਟੇ ਦਾ 1500 ਰੁਪਈਆ ਉਹਨਾਂ ਨੂੰ 2 ਘੰਟੇ ਲਈ ਸਰਵਿਸ ਕਰਨਗੇ, ਉਹ ਘੱਟੋ ਘੱਟ 5 ਦਿਨ ਕਰਨਗੇ ਹਫ਼ਤੇ 'ਚ।
ਜੀ
ਤੇ ਸਾਰੀਆਂ ਜੇਲ੍ਹਾਂ ਦੇ ਵਿੱਚ ਸਰਵਿਸ ਦੇਵਾਂਗੇ ਅਸੀਂ, ਉੱਥੋਂ ਸੁਧਾਰ ਘਰ ਉਹਨਾਂ ਨੂੰ ਬਣਾ ਕੇ, ਔਰ ਕੌਂਸਲਰ 200 ਭਰਤੀ ਕਰ ਲਏ ਅਸੀਂ, ਉਹ ਬੜੀ ਜਲਦੀ ਜੁਆਇਨ ਕਰ ਜਾਣਗੇ।
ਜੀ
ਉੱਥੇ ਕੌਂਸਲਿੰਗ ਵੀ ਹੋਏਗੀ ਔਰ ਡਾਕਟਰ ਵੀ ਹੋਏਗਾ। ਇਸ ਤੋਂ ਸਿਵਾਏ ਸਾਰੇ ਜਿੰਨੇ ਸਾਡੇ ਡੀ ਐਡਿਕਸ਼ਨ ਸੈਂਟਰ ਆ ਜਾਂ ਜੇਲ੍ਹਾਂ ਦੇ ਵਿੱਚ ਵੀ ਯੋਗਾ ਕਰਾਵਾਂਗੇ ਉਹਨਾਂ ਨੂੰ, ਕੌਂਸਲਿੰਗ ਹੋਏਗੀ, ਮੈਡੀਟੇਸ਼ਨ ਹੋਏਗੀ।
ਜੀ। ਡਾਕਟਰ ਸਾਹਿਬ, ਪੰਜਾਬ 'ਚ ਕਿੰਨੇ ਨਸ਼ਾ ਮੁਕਤੀ ਕੇਂਦਰ ਨੇ ਸਰਕਾਰੀ ਔਰ ਇੱਕ ਸ਼ਖਸ ਕਿੰਨੇ ਚਲਾ ਰਿਹਾ ਸੀਗਾ?
ਇੱਕ ਜਿਹੜਾ ਸ਼ਖਸ ਹੈਗਾ ਜੀ ਉਹ ਮੇਰੇ ਖਿਆਲ ਉਹਦੇ 19 ਜਾਂ 20 ਸੈਂਟਰ ਸੀਗੇ ਇੱਕ ਬੰਦੇ ਦੇ, ਇੱਕ ਦੂਜੇ ਦੇ ਵੀ 15 ਸੈਂਟਰ ਹੈਗੇ। ਇਸ ਤਰ੍ਹਾਂ ਦੇ 4-5 ਵੱਡੇ ਵੱਡੇ ਬੰਦੇ ਜਿਹੜੇ ਜ਼ਿਆਦਾ ਉਹਨਾਂ ਨੇ ਮੋਨੋਪੋਲਾਈਜ਼ ਕੀਤਾ ਸੀ ਔਰ ਉਹਦੇ ਨਾਲ ਬਹੁਤ ਜ਼ਿਆਦਾ ਜਿਹੜੇ ਕੋਈ ਛੋਟੇ ਮੋਟੇ ਜਿਹੜੇ 1 ਜਾਂ 2 ਸੈਂਟਰ ਵਾਲੇ ਸੀ ਉਹਨਾਂ ਨੂੰ ਉਹ ਬਲੈਕਮੇਲ ਵੀ ਔਰ ਬਹੁਤ ਕੁਛ ਮਤਲਬ ਇਸ ਤਰ੍ਹਾਂ ਦੇ ਕੰਮ ਕਰਦੇ ਸੀਗੇ।
ਜੀ।
ਤੇ ਉਹਨਾਂ 'ਤੇ ਸ਼ਿਕੰਜਾ ਕੱਸਿਆ ਜੀ।
ਕੋਈ ਇਹਨਾਂ ਤੇ ਕਾਰਵਾਈ ਵੀ ਕਰੋਗੇ?
ਹੈ ਜੀ,
ਕੋਈ ਇਹਨਾਂ ਤੇ ਕਾਰਵਾਈ ਵੀ ਕੀਤੀ ਜਾ ਸਕਦੀ ਹੈ?
ਕਾਰਵਾਈ ਹੋ ਗਈ ਸ਼ੁਰੂ ਜੀ। ਇੱਕ ਤਾਂ ਜੇਲ੍ਹ 'ਚ ਉਹਨਾਂ ਦੇ ਵਿੱਚੋਂ ਜੀ, ਮਤਲਬ ਇੱਕ ਤਾਂ one of them is already in jail, ਮਤਲਬ ਜਿਹਦੇ ਵਿੱਚ ਬਾਕੀ ਵੀ ਅੰਡਰ ਸਕੈਨਰ ਹੈਗੇ ਆ ਵੀ ਜਿਹੜਾ ਬੰਦਾ ਸਮਾਜ ਦੇ ਭਲੇ ਲਈ ਔਰ ਖਾਸ ਕਰਕੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕਰਨ ਵਾਲੀ ਕੰਮ ਕਰੇਗਾ, ਉਹਦੇ ਨਾਲ ਕੋਈ ਢਿੱਲ ਨਹੀਂ ਵਰਤੀ ਜਾਊਗੀ, ਉਹਦੇ ਨਾਲ ਕਿਸੇ ਕਿਸਮ ਦੀ ਕੋਈ ਹਮਦਰਦੀ ਨਹੀਂ ਹੈ। ਸਾਡਾ ਮਕਸਦ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਉਹਦੇ ਵਾਸਤੇ ਜੋ ਵੀ ਕਰਨਾ ਪਏਗਾ ਸਰਕਾਰ ਉਹ ਸਾਰਾ ਕੁਛ ਕਰੇਗੀ।